ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਵਿੱਚ ਆ। ਅੱਜ ਆਪਾਂ ਫੇਰ ਇੱਕ ਤੁਹਾਡੇ ਲਈ ਸੂਟ ਲੈ ਕੇ ਆ ਗਏ ਆ। ਇਹ ਸੂਟ ਆਪਾਂ ਬਲੈਕ ਕਲਰ 'ਚ ਤਿਆਰ ਕੀਤਾ। ਦੇਖੋ ਕਿੱਦਾਂ ਲੱਗਿਆ ਵਰਕ, ਜ਼ਰੂਰ ਦੱਸਿਓ। ਪਾਕਿਸਤਾਨੀ ਸਟਾਈਲ ਡਿਜ਼ਾਈਨ ਆ ਗਿਆ। ਇਹ ਹੈਗਾ ਘੇਰਾ ਵਰਕ, ਇੱਧਰ ਹੈਗੀ ਇਹ ਮੂਰੀਆਂ ਦਾ। ਤੁਸੀਂ ਕਿਸੇ ਵੀ ਕਲਰ 'ਚ ਤਿਆਰ ਕਰਵਾ ਸਕਦੇ ਹੋ, ਪਰ ਇਹ ਡਿਮਾਂਡ ਸੀਗੀ ਬਲੈਕ ਕਲਰ 'ਚ ਕਢਾਈ ਕਰਵਾਉਣੀ ਆ, ਤਾਂ ਆਪਾਂ ਬਲੈਕ ਕਲਰ 'ਚ ਹੀ ਤਿਆਰ ਕੀਤਾ ਤੇ ਆਪਾਂ ਤੁਹਾਨੂੰ ਦਿਖਾਉਣੇ। ਇਸ ਤੋਂ ਬਾਅਦ ਆਪਾਂ ਬਾਹਾਂ ਦਾ ਵੀ ਤਿਆਰ ਕੀਤਾ ਗਾ ਡਿਜ਼ਾਈਨ ਜੀ। ਇਹ ਹੈਗਾ ਬਾਹਾਂ ਦਾ, ਇਹ ਬਾਹਾਂ ਤੇ ਡਿਜ਼ਾਈਨ ਆ ਪੂਰਾ ਵਧੀਆ। ਦੇਖੋ ਕੰਮ ਸਫਾਈ ਨਾਲ ਹੋਇਆ ਹੋਇਆਗਾ। ਦੱਸਿਓ ਤੁਹਾਨੂੰ ਫਿਰ ਡਿਜ਼ਾਈਨ ਕਿਵੇਂ ਲੱਗਿਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤਿਆਰ ਕਰਨ ਦੇ ਲਈ ਇਸ ਨੰਬਰ ਤੇ ਮੈਸੇਜ, ਕਾਲ ਕਰ ਸਕਦੇ ਹੋ। ਆਪਾਂ ਨੰਬਰ ਮੈਂਸ਼ਨ ਕਰ ਦਿਆਂਗੇ ਤੁਹਾਨੂੰ। ਦੱਸਿਓ ਫਿਰ ਇਹ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ ਤੇ ਹੋਰ ਸੋਹਣੇ ਸੋਹਣੇ ਸੂਟ ਬਣਵਾਉਣ ਦੇ ਲਈ ਮੈਸੇਜ ਕਰਿਓ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਹੋਰ ਕੋਈ ਵੀ ਡਾਊਟ ਆ ਤੁਹਾਡਾ, ਕੋਈ ਵੀ ਗੱਲ ਕਲੀਅਰ ਕਰਨੀ ਆ ਤਾਂ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।